ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤਗਿੱਲ, ਇਹ ਪਿੰਡ ਮੱਤੇ ਦੇ ਬਿਲਕੁਲ ਨਾਲ ਹੈ, ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਜਦੋਂ ਜੈਤੋ ਵੱਲ ਨੂੰ ਤੁਰਦੇ ਆ ਤਾਂ ਇਹ ਸੜਕ ਤੋਂ ਛਿਪਦੇ ਵਾਲੇ ਪਾਸੇ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਹੁਣ ਹੀਫਰ ਜਿਹੜੀਆਂ ਉਹ ਵੱਛੀਆਂ ਵਿਕਰੀ ਵਾਲੀਆਂ ਹੁੰਦੀਆਂ। ਪੰਜ ਨਗ ਦਿਖਾਊਂਗਾ, ਜਿਹਦੇ 'ਚ ਚਾਰ ਨਗ HF breed 'ਚ ਪੈਂਦੇ ਆ ਤੇ ਇੱਕ ਜਰਸੀ ਕ੍ਰਾਸ ਹੈ। ਸੋ ਆਪਾਂ ਇਹਨਾਂ ਪੰਜਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ, ਜਿਹੜੀ ਵੱਛੀ ਤੁਹਾਨੂੰ ਇਹਨਾਂ ਚੋਂ ਪਸੰਦ ਆਊਗੀ, ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ ਕਰਦੇ ਹਾਂ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਪੰਜ ਨਗ ਆਪਣੇ ਕੋਲ, ਏਜ ਅੰਦਾਜ਼ਾ ਦੰਦੋਂ ਕਿਵੇਂ ਹੋਣਗੇ?
ਹਾਂਜੀ ਬਾਈ। ਦੰਦੋਂ ਸਾਰੀਆਂ ਹੀ ਖੀਰੀਆਂ ਬਾਈ, ਥਣ ਚਾਰ ਚਾਰ ਤੇ 8 ਤੋਂ 10 ਮਹੀਨੇ ਉਮਰ ਹੈ ਇਹਨਾਂ ਦੀ।
ਠੀਕ ਠੀਕ ਹੈ, ਦੰਦੋਂ ਕਨਫਰਮ ਖੀਰੀਆਂ?
ਕਨਫਰਮ ਆਪਾਂ ਵਿਖਾ ਦਾਂਗੇ ਵੀਡੀਓ 'ਚ।
ਠੀਕ ਹੈ, ਕੀ ਰੇਟ ਰਹੂਗਾ ਇਹਨਾਂ ਦਾ?
ਇਹਨਾਂ ਰੇਟ ਫੋਨ ਤੇ ਹੀ ਕਰ ਲਾਂਗੇ ਬਾਈ।
ਸੋ ਦੋਸਤੋ, ਪਹਿਲੇ ਨੰਬਰ ਤੇ ਵੱਛੀ ਤੁਹਾਨੂੰ ਦਿਖਾਉਣੇ ਆ। ਇਹ ਸਾਰੀਆਂ ਹੀ ਜਿਹੜੀਆਂ ਉਹ ਦੰਦੋਂ ਖੀਰੀਆਂ ਹੈ। ਵੈਸੇ ਤਾਂ ਦੰਦ ਦੇਖਣ ਦੀ ਲੋੜ ਵੀ ਨਹੀਂ, ਪਰ ਫਿਰ ਵੀ ਤੁਸੀਂ ਆ ਕੇ ਕਨਫਰਮ ਕਰ ਲਓਗੇ। ਚਾਰ ਚਾਰ ਹੀ ਥਣ ਹੈ, ਕੋਈ ਫੋਟ ਸ਼ਾਖ ਨਹੀਂ ਹੈਗੀ। ਸੋ ਇਹ ਵੱਛੀ ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ, ਸਟਰਕਚਰ ਤੁਹਾਡੇ ਸਾਹਮਣੇ ਇਹਦਾ। ਸੋ ਰੇਟ ਇਹਨਾਂ ਸਾਰੀਆਂ ਦੇ ਜਿਹੜੇ ਉਹ ਫੋਨ ਦੇ ਉੱਤੇ ਹੋਣਗੇ। ਦੂਜੇ ਨੰਬਰ ਤੇ ਬਾਈ ਵੱਛੀ ਖੋਲੂਗਾ। ਇਹਦੇ ਜੇ ਤੁਹਾਨੂੰ ਥਣ ਦਿਖਾਵਾਂ ਦੋਸਤੋ ਤਾਂ ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਇੱਥੋਂ ਤੁਸੀਂ ਦੇਖ ਸਕਦੇ ਹੋ। ਸੋ ਜੋ ਢਾਂਚਾ ਉਹ ਤੁਹਾਡੇ ਸਾਹਮਣੇ ਹੈ। ਸੋ ਦੋਸਤੋ, ਸਟਰਕਚਰ ਫੇਰ ਵੱਛੀ ਦਾ ਦੇਖ ਲਓ ਤੇ ਇਹਦੇ ਫੇਸ ਦੀ ਬਣਾਵਟ ਵੀ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ। ਸੋ ਇਦਾਂ ਦਾ ਇਹਦਾ ਚਿਹਰਾ, ਸੋਹਣੀ ਵੱਛੀ। ਦੋ ਨੰਬਰ ਤੇ ਲਖਵੀਰ ਤੋਰੀਂ ਬਾਈ ਦੋ ਨੰਬਰ ਵਾਲੀ ਵੱਛੀ। ਸੋ ਦੋ ਨੰਬਰ ਤੇ ਇੱਕ ਹੋਰ ਵੱਛੀ, ਇਹਦਾ ਵੀ ਢਾਂਚਾ ਸੋਹਣਾ, ਹਜੇ ਛੋਟੀ ਉਮਰ ਦੇ ਵਿੱਚ ਹੀ ਹੈ ਕਿਉਂਕਿ ਖੀਰੀ ਹੈ ਤੇ ਚਾਰ ਹੀ ਥਣ ਹੈ, ਥਣ ਸੋਹਣੇ ਲੱਗੇ। ਇਹ ਤੋਂ ਬਾਅਦ ਚ ਤਿੰਨ ਨੰਬਰ ਤੇ ਇੱਕ ਵੱਛੀ ਜਿਹੜੀ ਬਾਈ ਖੋਲੂਗਾ। ਥਣ ਇਹਦੇ ਵੀ ਚਾਰ ਹੀ ਹੈ, ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਘੁਮਾ ਲਾ ਲਖਵੀਰ। ਇਹਨਾਂ ਨੂੰ ਫੀਡ ਪਾਤੀ ਸੀ ਤਾਂ ਕਿ ਧੁੱਪੇ ਪਸ਼ੂ ਨੇ ਖੜਨਾ ਵੀਡੀਓ ਬਣਾਉਂਦੇ ਟਾਈਮ, ਤੇ ਇਹ ਲਾਲਚ ਜਿਹੜਾ ਉਹ ਪਸ਼ੂ ਨੂੰ ਮਿਲਦਾ ਰਹਿੰਦਾ ਫੀਡ ਦਾ। ਸੋ 4 ਨੰਬਰ ਤੇ ਇੱਕ ਹੋਰ ਬਹੁਤ ਸੋਹਣੀ ਵੱਛੀ ਬਾਈ ਖੋਲੂਗਾ। ਇਹਦਾ ਵੀ ਢਾਂਚਾ ਤੁਸੀਂ ਦੇਖੋ, ਚੰਗੀ ਗਰੋਥ ਵੱਛੀ ਨੇ ਕਰਨੀ। ਲਿਆ ਬਾਈ ਬੰਨ੍ਹ ਦੇ, ਬਸ ਮੋੜ ਲਾ।
ਰੇਟ ਤੁਸੀਂ ਕੱਲੀ ਕੱਲੀ ਵੱਛੀ ਜਿਹੜੀ ਤੁਹਾਨੂੰ ਪਸੰਦ ਆਈ, ਉਹਦਾ ਹੀ ਰੇਟ ਬਾਈ ਤੋਂ ਕਨਫਰਮ ਕਰ ਲਿਓ ਜੀ। ਇੱਕ ਜਰਸੀ ਪੱਖ ਦੇ ਵਿੱਚ ਪੈਂਦੀ ਵੱਛੀ ਹੈ, ਖੋਲ ਲਵੇ ਉਹ ਤੋਰ ਕੇ ਤੁਹਾਨੂੰ ਦਿਖਾਉਣੇ। ਲਾਲ ਰੰਗ ਦੇ ਵਿੱਚ ਦੱਸੋ ਵੱਛੀ, ਦੇਖ ਸਕਦੇ ਹੋ ਫੇਸ ਵੀ ਇਹਦਾ। ਸੋ ਇਹ ਨਗ ਅੱਜ ਦੀ ਵੀਡੀਓ ਦੇ ਪੰਜ ਵਿਕਰੀ ਵਾਲੇ ਸੀਗੇ ਜਿਹੜੇ ਤੁਹਾਨੂੰ ਦਿਖਾਏ ਆ। ਦੰਦੋਂ ਤੇ ਥਣਾਂ ਵਾਲੇ ਪੱਖ ਤੋਂ ਇਹ ਸ਼ੋਰ ਆ ਵੀ ਇਹ ਖੀਰੀਆਂ ਤੇ ਚਾਰ ਚਾਰ ਥਣ ਹੈ। ਤੁਸੀਂ ਇਹ ਵੱਛੀਆਂ ਨੂੰ ਦੇਖ ਲਓਗੇ ਆ ਕੇ, ਜਿਹੜਾ ਉਹ ਤੁਸੀਂ ਇਹਨਾਂ ਦੇ ਦੰਦ ਦੇਖ ਸਕਦੇ ਹੋ। ਜੋ ਗੱਲ ਦੱਸੀ ਜਾਂਦੀ ਹੈ ਉਹ ਨਿਕਲੂਗੀ, ਕਿਉਂਕਿ ਜਿਹੜਾ ਵੀਰ ਆ ਕੇ ਦੇਖੂਗਾ, ਇਹਨਾਂ 'ਚ ਕੋਈ ਵੀ ਵੱਛੀ ਜਿਹੜੀ ਉਹ ਦੋ ਦੰਦ ਨਹੀਂ ਹੋਊਗੀ। ਬਾਕੀ ਉਮਰ ਦਾ ਤੁਹਾਨੂੰ ਆਈਡੀਆ ਹੁੰਦਾ ਹੋਣਾ ਇਹਨਾਂ ਦੇ ਢਾਂਚਿਆਂ ਤੋਂ ਵੀ ਹਜੇ ਛੋਟੀ ਉਮਰ ਦੇ ਬੱਚੇ ਵਿਕਰੀ ਵਾਲੇ ਬਾਈ ਕੋਲ ਆਏ ਹੋਏ ਆ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪੰਜ ਪਸ਼ੂ ਵਿਕਾਊ ਸੀ। ਧੰਨਵਾਦ।